ਆਓ ਜੀ, ਜੀ ਆਇਆਂ ਨੂੰ। ਘਾਬਰੋ ਨਾ, ਘਾਬਰੋ ਨਾ, ਘਾਬਰੋ ਨਾ। ਤੁਹਾਨੂੰ ਅੱਜ ਇੱਕ ਨਵਾਂ ਹੀ ਸੱਪ ਕੱਢਣਾ। ਪੰਜ ਛੇ ਸਾਲ ਪਹਿਲਾਂ ਵਿਦ ਮਟੀਰੀਅਲ ਕੀਤਾ ਹੋਇਆ ਬਾਈ ਸ਼ੀਰੇ ਭਾਈ ਦਾ। ਇਹ ਉਸ ਟਾਈਮ ਦਾ ਕੰਮ ਕੀਤਾ ਹੋਇਆ ਜਦੋਂ ਆਪਣੇ ਦਿਮਾਗ ਦੇ ਵਿੱਚ ਚੱਲਦਾ ਸੀ ਗੋਲ ਜਿਹੀ ਪੌੜੀ ਚਾੜ੍ਹ ਦੇਈਏ, ਉਹ ਬੀਮ ਪਾਉਣਾ ਪਊ, ਇਹ ਕੰਧ 'ਚ ਤੜ ਦੇਣੀ ਪਊ। ਇਹ ਉਸ ਟਾਈਮ ਦੀਆਂ ਗੱਲਾਂ। ਉਸ ਟਾਈਮ ਸ਼ੀਰੇ ਭਾਈ ਹੁਣਾਂ ਨੇ ਪੌੜੀ ਚਾੜ੍ਹਤੀ ਸੀ। ਆਪਣੇ ਯਾਰ ਯਾਰ ਬਾਹਲੇ ਧਾਕੜ, ਅਸੀਂ ਤਾਂ ਕੱਢਦੇ ਨਹੀਂ, ਕਹਿੰਦੇ ਕਾਹਨੂੰ ਯਾਰ ਇਹ ਟਿਕੇ ਰਹਿਣ, ਬਾਹਲੇ ਕਾਰੀਗਰ ਬੰਦੇ ਮੂਹਰੇ ਨਹੀਂ ਲਿਆਈਦੇ ਹੁੰਦੇ। ਪਰ ਹੁਣ ਕਰੀਏ ਕੀ, ਜਿਹੜੇ ਕਾਰੀਗਰ ਆ ਉਹ ਤਾਂ ਆਉਂਦੇ ਨਹੀਂ। ਮੇਰੇ ਵਰਗੇ ਐਵੇਂ ਲੰਡੀ ਬੁਚੀ ਅੱਗੇ ਹੁੰਦੀ ਫਿਰਦੀ ਸੀ, ਮੈਂ ਤਾਂ ਕੱਢੀ ਆ। ਸ਼ੀਰੇ ਭਾਈ ਦਾ ਕੰਮ ਕੀਤਾ ਹੋਇਆ ਪੰਜ ਸਾਲ ਪਹਿਲਾਂ ਦਾ, ਉਹਦੇ ਹਿਸਾਬ ਨਾਲ ਪੰਜ, ਪਰ ਮੇਰੇ ਹਿਸਾਬ ਨਾਲ ਮਾਲਕਾਂ ਨੇ ਕਿਹਾ ਸੱਤ ਸਾਲ ਪਹਿਲਾਂ ਦਾ। ਬੜੇ ਵੱਡੇ ਲੈਵਲ 'ਚ ਕੋਈ ਬੀਮ ਬੂਮ ਨਹੀਂ ਪਾਇਆ, ਕਹਿੰਦਾ ਨਾ ਬੀਮ ਆ, ਪਤਲੇ ਸਰੀਏ ਨਾਰਮਲ ਜਾਲ ਬੰਨ੍ਹ ਕੇ ਝੋਟਿਆ ਪੌੜੀ ਚਾੜ੍ਹਤੀ ਆ, ਕੋਈ ਫਰਕ ਨਹੀਂ ਪਿਆ। ਉਹਨੇ ਆਹ ਕਿਹਾ ਸੀ। ਮੇਰੇ ਮਨ ਨੂੰ ਵੀ ਤਸੱਲੀ ਆ ਯਾਰ, ਕਾਰੀਗਰ ਹੋਣਾ ਤਾਂ ਸ਼ਰਾਫ ਵਾਲਾ ਕੰਮ ਹੋਇਆ ਪਿਆ, ਕਾਰੀਗਰ ਨੂੰ ਕੁਛ ਨਹੀਂ ਬਚਦਾ। ਇਹ ਬੰਦਾ ਕਹਿੰਦਾ ਵੀ ਮੈਂ ਮਿਹਨਤ ਕਰਕੇ ਇੱਥੋਂ ਤੱਕ ਆਇਆ, ਪਰ ਹੁਣ ਮੈਨੂੰ ਇਹ ਲੱਗਦਾ ਵੀ ਕੰਮ ਨੂੰ ਥੋੜ੍ਹਾ ਜਿਹਾ ਹੋਰ ਰੂਪ ਲੈ ਜਾਣਾ ਚਾਹੀਦਾ। ਸਾਡੇ ਹਿਸਾਬ ਨਾਲ ਭਗਤੇ ਭਾਈ ਏਰੀਏ ਦੇ ਵਿੱਚ ਸਾਡਾ ਸ਼ੀਰਾ ਭਾਈ ਸਾਡੀ ਸੰਤੁਸ਼ਟੀ ਤੇ ਕੰਮ ਕਰਨ ਵਾਲਾ ਬੰਦਾ, ਬਿਲਕੁਲ ਵਿਦ ਮਟੀਰੀਅਲ ਦੇ ਵਿੱਚ। ਜਿਹੜਾ ਬੰਦਾ ਛੇ ਸਾਲ ਪਹਿਲਾਂ ਕੰਮ ਕਰ ਗਿਆ, ਉਹ ਯਾਰ ਕਿਵੇਂ ਅੱਜ ਬੰਦਾ ਠੰਡਾ ਪੈ ਸਕਦਾ। ਬਹੁਤ ਸੋਹਣਾ ਕੰਮ ਹੈ, ਇੱਕ ਵੀਡੀਓ ਪਾਵਾਂਗੇ ਪ੍ਰੋਪਰ। ਗੋਲ ਪੌੜੀ ਚਾੜ੍ਹੀ ਆ, ਮੈਂ ਤਾਂ ਦੇਖ ਦੇਖ ਹੀ ਹੰਭ ਗਿਆ। ਉਹ ਆਪ ਆਪਾਂ ਨੂੰ ਚਾੜ੍ਹਨੀ ਨਹੀਂ ਆਉਂਦੀ, ਕਿਸੇ ਦੀ ਚੜ੍ਹੀ ਸਲਵ ਤਾਂ ਕਰ ਲਈਏ। ਸ਼ੀਰੇ ਭਾਈ ਸਿਰਾ ਕੰਮ ਆ ਤੇਰਾ, ਨਜ਼ਾਰਾ ਪਾਉਨੇ।